Good morning students. ਅੱਜ ਆਪਾਂ ਕਰਾਂਗੇ ਚਿੱਤਰ ਵਰਣਨ, ਜੋ ਕਿ ਤੁਹਾਡੀਆਂ ਛੋਟੀਆਂ ਜਮਾਤਾਂ ਤੋਂ ਲੈ ਕੇ ਹੁਣ ਤੱਕ ਵੱਡੀ ਜਮਾਤ ਵਿੱਚ ਵੀ ਆਉਂਦਾ ਰਿਹਾ ਹੈ। ਛੋਟੀ ਜਮਾਤ ਦੇ ਵਿੱਚ ਤੁਸੀਂ ਕਿਵੇਂ ਕਰਦੇ ਸੀ ਚਿੱਤਰ ਵਰਣਨ, ਕਿ ਪੰਜ ਸਤਰਾਂ ਵਿੱਚ ਲਿਖੋ ਜਾਂ ਸੱਤ ਸਤਰਾਂ ਵਿੱਚ ਲਿਖੋ, ਲੇਕਿਨ ਉਹ ਹੁਣ ਕੁਝ ਬੱਚੇ ਹੈਗੇ ਇੱਦਾਂ ਦੇ ਜਿਹੜੇ ਹੁਣ ਵੀ ਪੰਜ ਜਾਂ ਸੱਤ ਸਤਰਾਂ ਵਿੱਚ, ਮਤਲਬ ਲਾਈਨਾਂ 'ਚ ਲਿਖਦੇ ਹਨ। ਹੁਣ ਤੁਸੀਂ ਲਾਈਨਾਂ ਵਿੱਚ ਨਹੀਂ ਲਿਖਣਾ, ਹੁਣ ਤੁਸੀਂ ਪੈਰੇ ਵਿੱਚ ਲਿਖਣਾ ਹੈ। ਅਤੇ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਬਹੁਤ ਹੀ ਇੰਟਰਸਟਿੰਗ ਹੈ, ਬਹੁਤ ਹੀ ਈਜ਼ੀ ਹੈ। ਤੁਸੀਂ ਸਿਰਫ ਚਿੱਤਰ ਨੂੰ ਧਿਆਨਪੂਰਵਕ ਦੇਖਣਾ ਹੈ ਅਤੇ ਆਪਣੀ ਕਲਾਤਮਕ ਸੋਚ ਰਾਹੀਂ ਉਸਨੂੰ ਲਿਖਣਾ ਹੈ। ਅਤੇ ਕੁਝ ਬੱਚਿਆਂ ਨੂੰ ਚਿੱਤਰ ਵਰਣਨ ਕਰਨ ਦੇ ਵਿੱਚ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਚਿੱਤਰ ਵਿੱਚ ਜੋ ਦਿੱਤਾ ਹੋਇਆ ਉਸਨੂੰ ਕਿਸ ਤਰੀਕੇ ਨਾਲ ਲਿਖਣਾ ਹੈ, ਅਤੇ ਕੁਛ ਗੱਲਾਂ ਉਹ ਵਿੱਚੋਂ ਛੱਡ ਜਾਂਦੇ ਹਨ ਅਤੇ ਮੀਨਿੰਗਲੈਸ ਜਿਹੜੀਆਂ ਗੱਲਾਂ ਨੇ ਉਹ ਜ਼ਿਆਦਾ ਲਿਖਦੇ ਹਨ। ਤਾਂ ਇਸ ਲਈ ਮੈਂ ਤੁਹਾਨੂੰ ਇੱਕ ਨੁਕਤਾ ਦੱਸ ਰਹੀ ਹਾਂ, ਉਸ ਦੀ ਸਹਾਇਤਾ ਦੇ ਨਾਲ ਤੁਸੀਂ ਚਿੱਤਰ ਦਾ ਜਿਹੜਾ ਵਰਣਨ ਹੈ ਪੂਰੀ ਤਰ੍ਹਾਂ ਕੰਪਲੀਟ ਕਰ ਸਕਦੇ ਹੋ। ਇਹ ਜਿਹੜੀ ਮੈਂ ਤੁਹਾਨੂੰ ਸਤਰ ਜਾਂ ਇੱਕ ਇੱਕ ਵਾਕ ਹੈ ਯਾਦ ਕਰਾਉਣਾ ਚਾਹੂੰਗੀ, ਜਿਹੜਾ ਹੈਗਾ "ਸਾਡੀ ਸਾਰੀ ਪ੍ਰਸ਼ਨ ਉੱਤਰ ਕਾਪੀ ਨਹੀਂ ਭਰੀ"। ਇਹ ਜਿਹੜਾ ਇੱਕ ਵਾਕ ਹੈ, ਇਹ ਤੁਸੀਂ ਯਾਦ ਕਰਨਾ ਹੈ। ਇਸ ਨੂੰ ਯਾਦ ਕਰਕੇ ਤੁਹਾਨੂੰ ਮਦਦ ਮਿਲੇਗੀ ਚਿੱਤਰ ਵਰਣਨ ਕਰਨ ਦੇ ਵਿੱਚ। ਇਸ ਸਤਰ ਦਾ ਜਿਹੜਾ ਪਹਿਲਾ ਪਹਿਲਾ ਵਰਨ ਹੈ, ਅੱਖਰ ਹੈ, ਉਸ ਅਕੋਰਡਿੰਗ ਤੁਸੀਂ ਇਸ ਨੁਕਤੇ ਨੂੰ ਯਾਦ ਕਰਨਾ ਹੈ। ਜਿਵੇਂ ਕਿ ਸਾਡੀ, ਸਾਡੀ ਦਾ ਜਿਹੜਾ ਸੱਸਾ ਹੈ ਨਾ, ਸੱਸੇ ਦਾ ਭਾਵ ਹੈ ਸਥਾਨ। ਚਿੱਤਰ ਦੇ ਵਿੱਚ ਜਦੋਂ ਤੁਸੀਂ ਚਿੱਤਰ ਨੂੰ ਦੇਖਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਥਾਨ ਹੈ ਉਹ ਕਿਸ ਤਰ੍ਹਾਂ ਦਾ ਹੈ। ਸਥਾਨ ਮਤਲਬ ਕਿ ਉਹ ਪਹਾੜੀਆਂ ਦਿਖਾਈਆਂ ਗਈਆਂ ਹਨ, ਝਰਨੇ ਨੇ, ਜਾਂ ਕੋਈ ਰੇਲਵੇ ਸਟੇਸ਼ਨ ਹੈ, ਕੋਈ ਮੇਲਾ ਹੈ ਜਾਂ ਕੁਛ ਵੀ ਹੈ, ਤਾਂ ਸਾਨੂੰ ਸਥਾਨ ਦਾ ਪਤਾ ਹੋਣਾ ਚਾਹੀਦਾ। ਤਾਂ ਪਹਿਲੇ ਨੰਬਰ 'ਤੇ ਅਸੀਂ ਉਹਦਾ ਚਿੱਤਰ ਦੇ ਵਿੱਚ ਕੀ ਦੇਖਣਾ ਹੈ? ਸਥਾਨ। ਦੂਸਰਾ ਹੈਗਾ ਸੱਸਾ। ਸੱਸੇ ਮਤਲਬ ਸਮਾਂ। ਸਮੇਂ ਦਾ ਸਾਨੂੰ ਕਿਵੇਂ ਪਤਾ ਚੱਲੇਗਾ? ਦੇਖੋ, ਰਾਤ ਦੇ ਸਮੇਂ ਦਾ ਵੀ ਚਿੱਤਰ ਵਿੱਚ ਪਤਾ ਚੱਲਦਾ, ਤਾਰਿਆਂ ਤੋਂ, ਚੰਦ ਤੋਂ ਅਤੇ ਸੂਰਜ ਤੋਂ ਪਤਾ ਚੱਲਦਾ ਦੁਪਹਿਰ ਬਾਰੇ। ਪੁਰਾਣੇ ਸਮੇਂ ਬਾਰੇ ਵੀ ਸਾਨੂੰ ਪਤਾ ਚੱਲਦਾ ਹੈ, ਆਧੁਨਿਕ ਸਮੇਂ ਬਾਰੇ ਵੀ ਸਾਨੂੰ ਚਿੱਤਰ ਦੇ ਵਿੱਚੋਂ ਪਤਾ ਚੱਲਦਾ ਹੈ। ਚਿੱਤਰ ਦੇ ਵਿੱਚ ਜੋ ਜਿਸ ਤਰ੍ਹਾਂ ਦੇ ਪਾਤਰਾਂ ਨੇ ਕੱਪੜੇ ਪਾਏ ਹੁੰਦੇ ਹਨ, ਉਹਨਾਂ ਦੇ ਪਹਿਰਾਵੇ ਤੋਂ ਜਾਂ ਪੁਰਾਤਨ ਬਿਲਡਿੰਗ ਤੋਂ ਸਾਨੂੰ ਸਭ ਸਮੇਂ ਬਾਰੇ ਪਤਾ ਚੱਲਦਾ ਹੈ। ਅੱਗੇ ਹੈ ਪੱਪਾ। ਪੱਪੇ ਤੋਂ ਭਾਵ ਹੈਗਾ ਪਾਤਰ। ਹੁਣ ਚਿੱਤਰ ਦੇ ਵਿੱਚ ਕੁਝ ਪਾਤਰ ਦਿਖਾਏ ਗਏ ਹੁੰਦੇ ਹਨ, ਜਿਵੇਂ ਕੋਈ ਮਨੁੱਖੀ ਪਾਤਰ, ਜੀਵ ਜੰਤੂ, ਪੌਦੇ, ਵਾਹਨ, ਵਹੀਕਲ, ਕੁਛ ਵੀ ਹੋ ਸਕਦਾ ਹੈ, ਤਾਂ ਅਸੀਂ ਉਹਦੇ ਬਾਰੇ ਲਿਖਣਾ ਹੈ। ਉਸ ਤੋਂ ਅੱਗੇ ਹੈਗਾ ਊੜਾ। ਊੜੇ ਤੋਂ ਮਤਲਬ ਉਦੇਸ਼। ਜੋ ਕੁਛ ਹੋ ਰਿਹਾ ਹੈ ਉਹਦੇ ਵਿੱਚ ਕੀ ਉਦੇਸ਼ ਹੈ, ਉਹ ਅਸੀਂ ਲਿਖਾਂਗੇ। ਉਸ ਤੋਂ ਅੱਗੇ ਹੈਗਾ ਕੱਕਾ। ਕੱਕੇ ਤੋਂ ਭਾਵ ਕੰਮ ਜਾਂ ਕਿਰਿਆ। ਕੀ ਕਿਰਿਆ ਹੋ ਰਹੀ ਹੈ ਚਿੱਤਰ ਦੇ ਵਿੱਚ, ਕਿਸ ਤਰੀਕੇ ਦਾ ਮਾਹੌਲ ਬਣਾਇਆ ਹੋਇਆ ਹੈ, ਕਿਸ ਤਰੀਕੇ ਦਾ ਕੰਮ ਚੱਲ ਰਿਹਾ ਹੈ। ਉਸ ਤੋਂ ਬਾਅਦ ਹੈਗਾ ਨੰਨਾ। ਨੰਨੇ ਤੋਂ ਭਾਵ ਹੈ ਨਤੀਜਾ।
ਜੋ ਵੀ ਕੰਮ ਹੋਇਆ ਹੈ, ਉਹਦਾ ਨਤੀਜਾ ਕੀ ਨਿਕਲਿਆ ਜਾਂ ਉਹਦਾ ਰਿਜ਼ਲਟ ਕੀ ਹੈ। ਅਤੇ ਲਾਸਟ ਹੈਗਾ ਭੱਬਾ। ਭੱਬੇ ਦਾ ਮਤਲਬ ਹੈਗਾ ਭਾਵਨਾਵਾਂ। ਚਿੱਤਰ ਨੂੰ ਵੇਖ ਕੇ ਸਾਡੇ ਮਨ ਦੇ ਵਿੱਚ ਕਿਸ ਤਰੀਕੇ ਦੀ ਭਾਵਨਾ ਆ ਰਹੀ ਹੈ, ਸਾਡੇ ਅੰਦਰ ਕਿੱਦਾਂ ਦੀ ਫੀਲਿੰਗਸ ਉਤਪੰਨ ਹੋਈਆਂ ਹਨ, ਉਹਦੇ ਪ੍ਰਤੀ ਅਸੀਂ ਆਪਣੇ ਨਿੱਜੀ ਵਿਚਾਰ ਦੱਸਣੇ ਹਨ। ਤਾਂ ਇਹ ਇੱਕ ਜੋ ਮੈਂ ਤੁਹਾਨੂੰ ਇੱਕ ਵਾਕ ਕਰਵਾਇਆ ਹੈ ਨਾ, "ਸਾਡੀ ਸਾਰੀ ਪ੍ਰਸ਼ਨ ਉੱਤਰ ਕਾਪੀ ਨਹੀਂ ਭਰੀ", ਇਸ ਵਾਕ ਨੂੰ ਯਾਦ ਕਰਕੇ ਤੁਸੀਂ ਇਹ ਜਿਹੜੇ ਹਿੰਟ ਦੇ ਨਾਲ ਤੁਸੀਂ ਇਹ ਸਾਰੇ ਯਾਦ ਕਰ ਸਕਦੇ ਹੋ। ਇਹ ਯਾਦ ਕਰਕੇ ਤੁਸੀਂ ਪੂਰੇ ਦਾ ਪੂਰਾ ਜਿਹੜਾ ਚਿੱਤਰ ਹੈ, ਉਸ ਨੂੰ ਕਵਰ ਕਰ ਸਕਦੇ ਹੋ। ਤਾਂ ਇਹਨਾਂ ਨੁਕਤਿਆਂ ਦੇ ਆਧਾਰ 'ਤੇ ਮੈਂ ਤੁਹਾਨੂੰ ਇਹ ਚਿੱਤਰ ਵਰਣਨ ਕਰਨਾ ਸਿਖਾ ਰਹੀ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਪੜ੍ਹਿਆ ਸੀ ਸਥਾਨ। ਤਾਂ ਚਿੱਤਰ ਦੇ ਵਿੱਚ ਸਾਨੂੰ ਕਿਸ ਤਰੀਕੇ ਦਾ ਸਥਾਨ ਨਜ਼ਰ ਆ ਰਿਹਾ ਹੈ? ਹੁਣ ਦੇਖੋ, ਚਿੱਤਰ ਦੇ ਵਿੱਚ ਇਹ ਸਕੂਲ ਦਾ ਗਰਾਊਂਡ ਵੀ ਹੋ ਸਕਦਾ ਹੈ ਔਰ ਇੱਕ ਸੜਕ ਵੀ ਲੱਗ ਰਹੀ ਹੈ ਕਿ ਜਿੱਦਾਂ ਸੜਕ ਦੀ ਸਫਾਈ ਹੋਵੇ। ਤਾਂ ਤੁਸੀਂ ਇਸ ਨੂੰ ਆਪਣੇ ਕਲਾਤਮਿਕ ਸੋਚ ਦੇ ਆਧਾਰ 'ਤੇ ਦੇਖਣਾ ਹੈ। ਤੁਸੀਂ ਸੜਕ ਵੀ ਲਿਖ ਸਕਦੇ ਹੋ ਅਤੇ ਸਕੂਲ ਦਾ ਮੈਦਾਨ ਵੀ ਲਿਖ ਸਕਦੇ ਹੋ। ਇੱਥੇ ਤੁਸੀਂ ਆਪਣੀ ਕਲਾਤਮਕ ਸੋਚ ਨੂੰ ਵੀ ਧਿਆਨ 'ਚ ਰੱਖਣਾ ਹੈ, ਸੋਚ ਦੇ ਮੁਤਾਬਿਕ ਹੀ ਤੁਸੀਂ ਲਿਖਣਾ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਚਿੱਤਰ ਨੂੰ ਧਿਆਨਪੂਰਵਕ ਦੇਖ ਕੇ ਤੁਸੀਂ ਆਪਣੀ ਕਲਾਤਮਕ ਸੋਚ ਦੇ ਰਾਹੀਂ ਲਿਖਣਾ ਹੈ। ਹੁਣ ਜਿਹੜੀ ਹਰ ਇੱਕ ਬੱਚੇ ਦੇ ਵਿੱਚ ਅਲੱਗ-ਅਲੱਗ ਉਹਨਾਂ ਦੀ ਜਿਹੜੀ ਸੋਚਣ ਦਾ ਤਰੀਕਾ ਹੁੰਦਾ, ਹਰੇਕ ਦਾ ਅਲੱਗ-ਅਲੱਗ ਹੁੰਦਾ, ਤਾਂ ਉਹਦੇ ਮੁਤਾਬਿਕ ਤੁਸੀਂ ਉਸਨੂੰ ਕੁਛ ਵੀ ਲਿਖ ਸਕਦੇ ਹੋ। ਅਤੇ ਕੁਛ ਵੀ ਲਿਖਣ ਦਾ ਮਤਲਬ ਇਹ ਨਹੀਂ ਹੈਗਾ ਕਿ ਚਿੱਤਰ ਦੇ ਵਿੱਚ ਤਾਂ ਮੰਨ ਲਓ ਕਿ ਘੋੜਾ ਦਿੱਤਾ ਗਿਆ ਤਾਂ ਤੁਸੀਂ ਆਪਦੀ ਮਰਜ਼ੀ ਨਾਲ ਉਸਨੂੰ ਹਾਥੀ ਲਿਖ ਦਿਓ, ਤਾਂ ਇਹ ਐ ਨਹੀਂ ਹੋ ਸਕਦਾ। ਤੁਸੀਂ ਜਿਹੜਾ ਕਲਾਤਮਕ ਤਸਵੀਰ ਦੇ ਨਾਲ ਤੁਹਾਡੀ ਜਿਹੜੀ ਤੁਹਾਡੀ ਸੋਚ ਹੈ, ਕਲਾਤਮਕ ਸੋਚ ਹੈ, ਤਸਵੀਰ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਤੁਸੀਂ ਕੁਛ ਵੀ ਲਿਖ ਸਕਦੇ ਹੋ, ਆਪਣੀ ਕਲਾਤਮਕ ਸੋਚ ਦੁਆਰਾ ਲਿਖ ਸਕਦੇ ਹੋ, ਤਸਵੀਰ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਤਾਂ ਦੂਸਰਾ ਹੈਗਾ ਸਮਾਂ। ਹੁਣ ਦੇਖੋ ਸਮਾਂ, ਇੱਥੇ ਆਪਾਂ ਸਵੇਰ ਦਾ ਜਾਂ ਸ਼ਾਮ ਦੁਪਹਿਰ ਦਾ, ਸਵੇਰ ਦਾ ਜਾਂ ਦੁਪਹਿਰ ਦਾ ਸਮਾਂ ਲਿਖ ਸਕਦੇ ਹਾਂ। ਉਹ ਤੁਸੀਂ ਆਪਣੀ ਸੋਚ ਮੁਤਾਬਿਕ ਲਿਖ ਸਕਦੇ ਹੋ। ਹੁਣ ਦੇਖੋ ਪਾਤਰ। ਪਾਤਰ ਦੇ ਵਿੱਚ ਦੇਖੋ, ਇਹਦੇ ਵਿੱਚ ਆਪਾਂ ਨੂੰ ਦੋ ਮੁੰਡੇ ਦਿਖ ਰਹੇ ਆ, ਦੋ ਕੁੜੀਆਂ ਦਿਖ ਰਹੀਆਂ ਹਨ ਔਰ ਉਹਨਾਂ ਨੇ ਯੂਨੀਫਾਰਮ ਪਾਈ ਹੈ, ਤਾਂ ਸਾਨੂੰ ਇੱਕ ਆਈਡੀਆ ਲੱਗ ਰਿਹਾ ਕਿ ਇਹ ਸਕੂਲ ਦੇ ਨੇ, ਇਹ ਵਿਦਿਆਰਥੀ ਹਨ। ਅਤੇ ਹੁਣ ਇਹਨਾਂ ਦਾ ਉਦੇਸ਼ ਕੀ ਹੈ? ਇਹਨਾਂ ਦਾ ਉਦੇਸ਼ ਕੀ ਹੈ? ਸਫਾਈ ਕਰਨਾ। ਹੁਣ ਵਿਦਿਆਰਥੀ ਕੀ ਕਰ ਰਹੇ ਹਨ? ਸਫਾਈ ਕਰ ਰਹੇ ਹਨ। ਹੁਣ ਇੱਥੇ ਆ ਗਿਆ ਅੱਗੇ ਕਿਰਿਆ। ਕਿਰਿਆ ਕੀ ਹੋ ਰਹੀ ਹੈ ਇੱਥੇ? ਜਿਹੜੀਆਂ ਕੁੜੀਆਂ ਨੇ ਉਹ ਝਾੜੂ ਮਾਰ ਰਹੀਆਂ ਹਨ, ਹੈ ਨਾ, ਅਤੇ ਜਿਹੜੇ ਮੁੰਡੇ ਉਹ ਵੀ ਝਾੜੂ ਮਾਰ ਰਹੇ ਹਨ। ਮਤਲਬ ਵਿਦਿਆਰਥੀ ਕੀ ਕਿਰਿਆ ਕਰ ਰਹੇ ਹਨ? ਝਾੜੂ ਮਾਰ ਰਹੇ ਹਨ। ਅਤੇ ਇਹਦਾ ਨਤੀਜਾ ਕੀ ਨਿਕਲਿਆ? ਵੀ ਜਿਹੜਾ ਆਲਾ ਦੁਆਲਾ ਉਹ ਕੀ ਹੋ ਚੁੱਕਿਆ? ਸਾਫ਼। ਹੁਣ ਲਾਸਟ ਸਾਡੀਆਂ ਭਾਵਨਾਵਾਂ ਕੀ ਨੇ? ਜਿਹੜੀਆਂ ਭਾਵਨਾਵਾਂ ਨੇ ਉਹ ਅਸੀਂ ਤਸਵੀਰ ਨੂੰ ਦੇਖ ਕੇ ਜਿਹੜੇ ਬੱਚੇ ਆ ਉਹਨਾਂ ਦੀ ਭਾਵਨਾ ਜਾਂ ਆਪਦੀ ਭਾਵਨਾ ਵੀ ਲਿਖ ਸਕਦੇ ਹਾਂ।
ਵੀ ਇਹਦੇ ਨਾਲ ਕੀ ਹੁੰਦਾ ਹੈ, ਜਿਹੜਾ ਸਾਡਾ ਚਾਰੇ ਪਾਸੇ ਜਿਹੜਾ ਚੌਗਿਰਦਾ ਹੈ, ਉਹ ਸਾਫ਼ ਹੋ ਚੁੱਕਿਆ ਹੈ ਅਤੇ ਸਾਨੂੰ ਸਫਾਈ ਰੱਖਣੀ ਚਾਹੀਦੀ ਹੈ। ਇਹਨਾਂ ਤੋਂ ਬਿਨਾਂ ਕੁਛ ਹੋਰ ਵੀ ਜ਼ਰੂਰੀ ਨੁਕਤੇ ਹਨ ਜਿਨ੍ਹਾਂ 'ਚ ਤੁਸੀਂ ਧਿਆਨ ਦੇਣਾ ਹੈ। ਉਹ ਹਨ ਕਲਾਤਮਕ ਸੋਚ ਦਾ ਪ੍ਰਗਟਾਵਾ। ਹੁਣ ਦੇਖੋ, ਜੋ ਵੀ ਇੱਥੇ ਸਥਾਨ ਦਿੱਤਾ ਗਿਆ, ਤੁਹਾਨੂੰ ਸਥਾਨ, ਸਭ ਤੋਂ ਪਹਿਲਾਂ ਤੁਸੀਂ ਸਥਾਨ ਦੇਖਣਾ ਨਾ, ਉਹਦੇ 'ਚ ਤੁਹਾਡੀ ਕਲਾਤਮਕ ਸੋਚ ਹੋਣੀ ਚਾਹੀਦੀ। ਕਲਾਤਮਕ ਸੋਚ ਹਰ ਹਰ ਬੱਚੇ ਦੀ ਅਲੱਗ-ਅਲੱਗ ਹੁੰਦੀ ਹੈ, ਤੁਸੀਂ ਉਹਦੇ ਮੁਤਾਬਿਕ ਇਹ ਸਥਾਨ ਦਾ ਲਿਖਣਾ ਹੈ। ਦੂਸਰਾ ਹੈਗਾ ਕਲਾਤਮਕ ਤਸਵੀਰ। ਜਿਹੜੀ ਤੁਹਾਡੀ ਕਲਾਤਮਕਤਾ ਹੈ, ਕ੍ਰੀਏਟੀਵਿਟੀ ਹੈ, ਉਹ ਤਸਵੀਰ ਨਾਲ ਸੰਬੰਧਿਤ ਹੋਵੇ। ਮਤਲਬ ਜੋ ਤਸਵੀਰ ਵਿੱਚ ਦਿਖਾਇਆ ਗਿਆ ਹੈ, ਉਹੀ ਲਿਖਣਾ ਹੈ। ਜਿਵੇਂ ਇੱਥੇ ਇਹ ਸਕੂਲ ਦਾ ਗਰਾਊਂਡ ਵੀ ਲੱਗ ਰਿਹਾ ਹੈ ਅਤੇ ਇੱਕ ਸੜਕ ਦਾ ਦ੍ਰਿਸ਼ ਵੀ ਲੱਗ ਰਿਹਾ ਹੈ। ਇਹਦੇ ਵਿੱਚ ਜੋ ਤੁਹਾਨੂੰ ਦਿਖਦਾ, ਤੁਸੀਂ ਲਿਖ ਸਕਦੇ ਹੋ, ਪਰ ਉਹ ਤਸਵੀਰ ਨਾਲ ਸੰਬੰਧਿਤ ਹੋਣਾ ਚਾਹੀਦਾ ਹੈ। ਅੱਗੇ ਹੈ ਸਹੀ ਸ਼ਬਦ ਜੋੜ। ਜਿਹੜਾ ਤੁਸੀਂ ਸ਼ਬਦ ਇਹਦੇ ਵਿੱਚ ਵਰਤੋਂ ਕਰਨੀ ਹੈ, ਉਹਨਾਂ ਦਾ ਜਿਹੜਾ ਸ਼ਬਦ ਜੋੜ ਹੈ, ਉਹ ਸਹੀ ਹੋਣਾ ਚਾਹੀਦਾ। ਜਿਹੜੀ ਸਾਡੀ ਭਾਸ਼ਾ ਹੈ, ਟਕਸਾਲੀ ਮਿਆਰੀ ਜਿਹੜੀ ਮੰਨੀ ਜਾਂਦੀ ਹੈ, ਉਹੀ ਵਰਤਣੀ ਹੈ। ਤੁਸੀਂ ਆਪਦੀ ਜਿਹੜੀ ਲੋਕਲ ਭਾਸ਼ਾ ਹੈ, ਉਹ ਨਹੀਂ ਵਰਤਣੀ। ਜਿਵੇਂ ਕਈ ਬੱਚੇ ਉਹਦੇ ਵਿੱਚ ਲਿਖ ਦਿੰਦੇ ਹਨ, ਉਸਦੇ ਮੂਹਰੇ ਖੜ੍ਹਾ ਹੈ, ਉਸਦੇ ਪਿੱਛੇ ਖੜ੍ਹਾ ਹੈ, ਉਹ ਵਗ ਗਿਆ। ਇੱਦਾਂ ਦੀ ਸ਼ਬਦਾਵਲੀ ਨਹੀਂ ਵਰਤਣੀ। ਤੁਸੀਂ ਸ਼ੁੱਧ ਪੰਜਾਬੀ ਵਰਤਣੀ ਹੈ, ਟਕਸਾਲੀ ਪੰਜਾਬੀ ਦੀ ਵਰਤੋਂ ਕਰਨੀ ਹੈ। ਅੱਗੇ ਆ ਕਿ ਬਹੁਤ ਹੀ ਮਹੱਤਵਪੂਰਨ ਇਹ ਵਾਲਾ, ਬਹੁਤ ਜ਼ਿਆਦਾ ਵਿਸਥਾਰ ਤੋਂ ਬਚੋ। ਬਹੁਤ ਸਾਰੇ ਬੱਚੇ ਕੀ ਕਰਦੇ ਆ, 50 ਸ਼ਬਦਾਂ ਦੇ ਚਿੱਤਰ ਵਰਣਨ ਨੂੰ ਉਹ 100 ਜਾਂ 150 ਵਿੱਚ ਲਿਖਦੇ ਹਨ। ਅਜਿਹਾ ਨਹੀਂ ਕਰਨਾ। ਇਹਦੇ ਨਾਲ ਤੁਹਾਨੂੰ ਪੂਰੇ ਨੰਬਰ ਨਹੀਂ ਮਿਲਣਗੇ, ਬਲਕਿ ਨੰਬਰ ਕੱਟੇ ਜਾਣਗੇ। ਜਿੰਨੇ ਸ਼ਬਦਾਂ 'ਚ ਪੁੱਛਿਆ ਹੈ, 50 ਸ਼ਬਦ ਤਾਂ 50 ਤੋਂ 55 ਤਾਂ 60 ਵੀ ਹੋ ਸਕਦੇ ਆ, ਲੇਕਿਨ ਇਹ ਨਹੀਂ ਕਿ ਤੁਸੀਂ 70, 80 ਜਾਂ 100, 150 ਲਿਖੋ। 50 ਤੋਂ ਘੱਟ ਨਹੀਂ ਹੋਣੇ ਚਾਹੀਦੇ। ਤਾਂ ਤੁਸੀਂ ਪੁਆਇੰਟ ਟੂ ਪੁਆਇੰਟ ਗੱਲ ਕਰਨੀ ਹੈ। ਜੋ ਵੀ ਮੈਂ ਤੁਹਾਨੂੰ ਨੁਕਤੇ ਦੱਸਿਆ, ਇਸ ਦੇ ਅਕੋਰਡਿੰਗ ਅਗਰ ਤੁਸੀਂ ਚੱਲਦੇ ਹੋ ਤਾਂ ਤੁਹਾਡਾ ਜਿਹੜਾ ਚਿੱਤਰ ਵਰਣਨ ਹੈ, ਉਹ ਪੁਆਇੰਟ ਟੂ ਪੁਆਇੰਟ ਹੋਏਗਾ ਅਤੇ ਪੂਰੇ ਦਾ ਪੂਰਾ ਜਿਹੜਾ ਚਿੱਤਰ ਵਰਣਨ ਹੈ, ਉਹ ਵੀ ਕੰਪਲੀਟ ਹੋਏਗਾ। ਅਤੇ ਇਹ ਜਿਹੜਾ ਚਿੱਤਰ ਵਰਣਨ ਹੈ ਜੋ ਮੈਂ ਕੀਤਾ ਹੈ, ਮੈਂ ਇਸ ਨੂੰ ਸਕੂਲ ਦਾ ਗਰਾਊਂਡ ਦੱਸਿਆ ਹੈ ਕਿ ਗਰਾਊਂਡ ਹੈ। ਅਗਰ ਤੁਹਾਨੂੰ ਸੜਕ ਦਾ ਦ੍ਰਿਸ਼ ਲੱਗਦਾ ਤਾਂ ਤੁਸੀਂ ਲਿਖ ਸਕਦੇ ਹੋ, ਕਿਉਂਕਿ ਹਰ ਇੱਕ ਬੱਚੇ ਦੀ ਸੋਚ ਅਲੱਗ-ਅਲੱਗ ਹੋ ਸਕਦੀ ਹੈ। ਤੁਸੀਂ ਇਸੇ ਚਿੱਤਰ ਨੂੰ ਆਪਦੇ ਤਰੀਕੇ ਨਾਲ ਵੀ ਇਹਦਾ ਵਰਣਨ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਸਮਾਂ ਹੈ, ਉਹ ਮੈਂ ਦਿਨ ਦਾ ਦੱਸਿਆ ਹੈ। ਤੁਸੀਂ ਚਾਹੋ ਆਪਦੀ ਸੋਚ ਦੇ ਮੁਤਾਬਿਕ ਦੁਪਹਿਰ ਦਾ ਵੀ ਦੱਸ ਸਕਦੇ ਹੋ। ਉਸ ਤੋਂ ਬਾਅਦ ਪਾਤਰ। ਪਾਤਰ ਮੈਂ ਦੱਸਿਆ ਕਿ ਦੋ ਮੁੰਡੇ, ਦੋ ਕੁੜੀਆਂ ਹਨ, ਇੱਕ ਅਧਿਆਪਕਾ ਹੈ। ਉਸ ਤੋਂ ਬਾਅਦ ਕੀ ਉਹਨਾਂ ਨੇ ਯੂਨੀਫਾਰਮ ਪਾਈ ਹੈ ਤਾਂ ਪਤਾ ਚੱਲਦਾ ਹੈ ਕਿ ਉਹ ਕੌਣ ਨੇ, ਵਿਦਿਆਰਥੀ ਨੇ। ਉਦੇਸ਼ ਕੀ ਹੈ ਉਹਨਾਂ ਦਾ? ਉਦੇਸ਼ ਹੈ ਸਫਾਈ ਕਰਨਾ। ਕਿਰਿਆ ਕੀ ਹੈ ਕਿ ਉਹ ਝਾੜੂ ਲਗਾ ਰਹੇ ਹਨ ਅਤੇ ਜਿਹੜਾ ਨਤੀਜਾ ਕਿ ਸਫਾਈ ਹੋ ਚੁੱਕੀ ਹੈ, ਜਿਹੜਾ ਆਲਾ ਦੁਆਲਾ ਸਾਫ਼ ਹੈ। ਭਾਵਨਾਵਾਂ ਕੀ ਦੱਸੀਆਂ ਹਨ ਕਿ ਬੱਚੇ ਬਹੁਤ ਮਿਹਨਤ ਨਾਲ ਸਫਾਈ ਕਰ ਰਹੇ ਹਨ, ਸਾਨੂੰ ਸਾਰਿਆਂ ਨੂੰ ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ।
ਸੋ ਸਟੂਡੈਂਟਸ, ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਬਲੈਕ ਐਂਡ ਵਾਈਟ ਤੇ ਇੱਕ ਕਲਰ, ਦੋ ਚਿੱਤਰ ਦੱਸੇ ਹਨ, ਜੋ ਕਿ ਤੁਸੀਂ ਇਹਨਾਂ ਨੁਕਤਿਆਂ ਦੇ ਆਧਾਰ ਤੇ ਚਿੱਤਰ ਵਰਣਨ ਕਰਨਾ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਮਝ ਗਏ ਹੋਵੋਗੇ ਔਰ ਨੁਕਤਿਆਂ ਦੇ ਆਧਾਰ ਤੇ ਆਪਣੀ ਕਲਾਤਮਕ ਸੋਚ ਨੂੰ ਪ੍ਰਗਟ ਕਰੋਗੇ। ਅਗਰ ਤੁਸੀਂ ਨੁਕਤਿਆਂ ਦੇ ਆਧਾਰ ਤੇ ਕਰੋਗੇ ਤੇ ਜਿਹੜਾ ਵੀ ਇਹ ਤੁਹਾਡਾ ਚਿੱਤਰ ਹੈ, ਪੂਰੇ ਦਾ ਪੂਰਾ ਕਵਰ ਹੋ ਜਾਏਗਾ ਔਰ ਪੁਆਇੰਟ ਟੂ ਪੁਆਇੰਟ ਤੁਸੀਂ ਗੱਲ ਲਿਖ ਸਕੋਗੇ ਔਰ ਤੁਹਾਡੇ ਨੰਬਰ ਵੀ ਫੁੱਲ ਆਉਣਗੇ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਸਮਝ ਚੁੱਕੇ ਹੋਵੋਗੇ। ਧੰਨਵਾਦ।